ਤੇ ਲਓ ਵੀ ਮਿੱਤਰੋ, ਇੱਧਰ ਗੰਨੇ ਵਾਲੀ ਟਰਾਲੀ ਦੀ ਹੁੱਕ ਡਿੱਗ ਗਈ ਆ ਥੱਲੇ। ਰਾਤੀ ਟਰਾਲੀ ਹਨੇਰੇ ਹੋਏ ਲੱਦੀ ਤੇ ਉਹਨੇ ਮੁੰਡੇ ਨੇ ਗੁੱਲਾ ਨਹੀਂ ਪਾਇਆ ਤੇ ਟਰੈਕਟਰ ਤੋੜਤਾ, ਟਰਾਲੀ ਥੱਲੇ ਡਿੱਗ ਗਈ। ਤੇ ਹੁਣ ਟਰਾਲੀ ਇੱਧਰ ਛੱਤੀ ਤੀਹ ਨਿਊ ਹਾਲੈਂਡ ਚੁੱਕਣ ਲੱਗਾ ਲਿਫਟ, ਵੇਖੋ ਚੁੱਕਦਾ ਨਹੀਂ ਅੱਗੇ। ਚਲੋ ਵੀ ਚੜ ਗਏ ਬੰਦੇ, ਸ਼ਾਵਾ, ਹੁਣ ਉੱਠਣਾ ਤੇ ਹੈ ਹੀ ਆ, ਇੰਨੇ ਭਾਰ ਨਾਲ ਕੀ ਹੋਣਾ ਵਾ। ਤੇ ਨਹੀਂ ਮਿੱਤਰੋ, ਵੇਖੋ ਗੱਲ ਬਣਦੀ ਨਹੀਂ, ਚੁੱਕਦਾ ਕਿ ਨਹੀਂ ਲਿਫਟ ਤੇ, ਪਰ ਹੁਣ ਥੱਲੇ ਲੱਗ ਗਈ ਆ।
ਇਹ ਨਹੀਂ ਚੁੱਕੀ ਜਾਣੀ,
ਹੁਣ ਵੇਖੋ ਕੀ ਬਣਦਾ, ਦੂਜਾ ਟਰੈਕਟਰ ਦੇ ਨਾਲ ਫੱਟੀ ਲਾਉਣੀ ਪੈਣੀ ਆ। ਇੱਧਰ ਅਰਜਨ ਨੇ ਤੇ ਨਹੀਂ ਚੁੱਕੀ, ਅਰਜਨ ਨੇ ਮਗਰ ਸਵੇਰੇ ਪਾਈ ਸੀ ਰਾਤੀ ਤੇ ਉਹਨੇ ਨਹੀਂ ਚੁੱਕੀ।
ਨਹੀਂ ਚੁੱਕੀ ਜਾਣੀ।
ਹੁਣ ਸਵੇਰੇ ਲਿਆਂਦਾ ਦੂਜਾ ਨਿਊ ਹਾਲੈਂਡ ਤੇ ਕਹਿੰਦੇ ਇਹਦੇ ਨਾਲ ਚੁੱਕ ਕੇ ਵੇਖਨੇ ਆ। ਇਹ ਕਹਿੰਦਾ ਮੈਂ ਚੁੱਕ ਕੇ ਦੱਸੂਗਾ, ਪਰ ਨਹੀਂ ਗੱਲ ਬਣੀ। ਉਹ ਵੇਖੋ, ਸ਼ਾਵਾ ਸ਼ਾਵਾ, ਚੁੱਕੀ ਚੱਲੀ, ਚੁੱਕੀ ਚੱਲੀ, ਨਹੀਂ ਗੱਲ ਬਣਦੀ, ਨਹੀਂ ਬਣੀ ਗੱਲ। ਆਹਾਂ, ਦੂ- ਉਹ ਚੁੱਕਤੀ ਚੁੱਕਤੀ, ਬਸ ਇੰਨੀ ਕੁ ਚੁੱਕਦਾ ਤੇ ਮੁੜ ਕੇ ਨਾਲ ਲੱਗਦਾ, ਇੱਕ ਵੀ ਨਾਲ ਲੱਗ ਜਾਂਦਾ ਤੇ ਅੱਗੋਂ ਟਰੈਕਟਰ ਪੂਰਾ ਉੱਠ ਜਾਂਦਾ। ਲੈ ਇਹ ਮਾਮਾ ਉੱਥੇ ਉਹ ਲੱਦਿਆ ਵਾ, ਖੋੜੀ ਲੱਦੀ ਆ, ਚੁੱਕਣ ਦੇ ਤਾਂ ਜ਼ੋਰ ਲਾਉਂਦੇ ਬੰਦੇ, ਹੱਥ ਹੀ ਕਰਾਈ ਜਾਂਦੇ ਬੰਦੇ ਵੀ ਸਾਡੇ ਇੱਧਰ। ਤੇ ਨਹੀਂ ਗੱਲ ਬਣੀ, ਦੂਜਾ ਟਰੈਕਟਰ ਲਾਓ, ਉਹਦੀ ਫੱਟੀ ਨਾਲ ਸਾਈਡ ਤੇ ਲਾਓਗੇ, ਲਾਵਾਂਗੇ ਤੇ ਫੇਰ ਸਟੈਂਡ ਲੱਗਣਾ ਟਰਾਲੀ ਦਾ। ਲੈ ਨਹੀਂ ਮੰਨਦੇ ਬੰਦੇ ਸਾਡੇ, ਤਾਂ ਤੇ ਇਦਾਂ ਚੁੱਕਣ ਡਿਆ ਜਿੱਦਾਂ ਉੱਤੇ ਖੋੜੀ ਲੱਦੀ ਆ ਵੀ ਗੰਨਾ ਲੱਦਿਆ, ਇੰਨਾ ਵਜਨ ਨਾਲ ਭਲਾ ਕੀ ਫਰਕ ਪੈਣਾ ਹੱਥਾਂ ਨਾਲ। ਨਹੀਂ ਗੱਲ ਬਣਨੀ, ਦੂਜੇ ਦੀ ਲਿਫਟ ਲਾਓ ਨਾਲ ਤੇ ਫੇਰ ਚੁੱਕਣਾ ਵਾ। ਇਹਦਾ ਤਾਂ ਬੂਥਾ ਚੱਕਤਾ ਤਾਂ ਨੂੰ ਨਿਊ ਹਾਲੈਂਡ ਦਾ, ਨਹੀਂ ਗੱਲ ਬਣੀ। ਚੁੱਕਦਾ ਵਾ, ਚੱਪਾ ਕੁ ਚੁੱਕਦਾ ਵਾ, ਪਰ ਪੂਰੀ ਨਹੀਂ ਚੁੱਕੀ ਜਾਂਦੀ, ਪੂਰੀ ਥੱਲੇ ਲੱਗੀ ਆ। ਤੇ ਦੂਜਾ ਟਰੈਕਟਰ ਦੇ ਨਾਲ ਫੱਟੀ ਲਾਉਣੀ ਪੈਣੀ ਆ, ਫੇਰ ਸਟੈਂਡ ਲੱਗਣਾ ਵਾ। ਨਹੀਂ ਤੇ ਨਹੀਂ ਗੱਲ ਬਣਨੀ। ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਪਿਛਲੀ ਵੀਡੀਓ ਨੂੰ ਤੁਸੀਂ ਜਿਹੜੀ ਪਰਸੋਂ ਪਾਈ, ਬਹੁਤ ਪਿਆਰ ਦਿੱਤਾ ਤੇ ਇਸੇ ਤਰ੍ਹਾਂ ਹਰ ਇੱਕ ਵੀਡੀਓ ਨੂੰ ਪਿਆਰ ਦਿੰਦੇ ਰਹੋ ਤੇ ਬਹੁਤ ਇਦਾਂ ਦੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਵਾਂਗੇ।
ਓਏ ਇਹਨੂੰ ਤਾਂ ਨਹੀਂ ਜਾਣੀ, ਸਾਈਡ ਤੇ ਦੂਜਾ ਪਾ ਲਓ। ਇਹਨੂੰ ਤਾਂ ਨਹੀਂ ਜਾਣੀ,
ਬਹੁਤ ਬਹੁਤ ਮਿਹਰਬਾਨੀ। ਤੇ ਨਹੀਂ ਗੱਲ ਬਣੀ, ਨਹੀਂ ਚੁੱਕਿਆ, ਹਟ ਜਾ ਭਰਾ, ਰਹਿਣ ਦੇ, ਲਾਓ ਦੂਜੇ ਦੀ।
ਇਹਨੂੰ ਤਾਂ ਨਹੀਂ ਜਾਣੀ।